ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ ਜੀ। ਤਰੀਕ ਅੱਜ ਹੈਗੀ ਹੈ ਜੀ 19 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 11 ਵਜੇ ਚ ਸਿਰਫ 5 ਮਿੰਟ ਬਾਕੀ ਹੈ। ਤੇ ਮੰਡੀ ਤੁਸੀਂ ਦੇਖ ਸਕਦੇ ਹੋ ਜੀ ਪੂਰੀ ਫੁੱਲ ਇਸ ਟਾਈਮ ਬਾਸਮਤੀ ਜਿਹੜਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ ਕੋਟਕਪੂਰਾ ਮੰਡੀ ਦੇ ਵਿੱਚ। ਦੂਰੋਂ ਦੂਰੋਂ ਜਿਹੜੀ ਬਾਸਮਤੀ ਲੋਕ ਲੈ ਕੇ ਆ ਰਹੇ ਆ। ਕੋਟਕਪੂਰਾ ਮੰਡੀ ਸਭ ਤੋਂ ਵੱਡੀ ਮੰਡੀ ਹੈ ਜੀ ਪੰਜਾਬ ਦੀ, ਵੱਡੀਆਂ ਮੰਡੀਆਂ ਦੀ ਗਿਣਤੀ ਦੇ ਵਿੱਚ ਆ ਰਹੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਸਭ ਤੋਂ ਵੱਧ ਅਰਾਈਵਲ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਹੁੰਦੀ ਹੈ ਜੀ ਬਾਸਮਤੀ ਦੀ। ਤੇ ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਜੇਕਰ ਕਿਸੇ ਕਿਸਾਨ ਵੀਰ ਨੇ ਜੀ ਕਣਕ ਜਾਂ ਬਾਸਮਤੀ ਨਗਦ ਕੈਸ਼ ਤੇ ਵੇਚਣੀ ਹੋਵੇ, ਉਹ ਆਪਣੇ ਸਕਰੀਨ ਤੇ ਚੱਲਦੇ ਨੰਬਰ ਤੇ ਆਪਾਂ ਨੂੰ ਕਾਲ ਕਰ ਸਕਦੇ ਆ ਜੀ, ਮੈਸੇਜ ਕਰ ਸਕਦੇ ਆ। ਲਓ ਜੀ ਚੱਲਦੇ ਆ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹਰ ਰੋਜ਼ ਰੇਟ ਜਾਣਨ ਲਈ। ਲਓ ਜੀ ਚੱਲਦੇ ਆ ਬੋਲੀ ਤੇ, ਦਿਖਾਉਣੇ ਆ ਅੱਜ ਦੇ ਰੇਟ। ਲਓ ਜੀ ਬੋਲੀ ਤੇ ਪਹੁੰਚ ਚੁੱਕੇ ਆ, ਦੇਖਦੇ ਆ। ਆਹ ਦੇਖੋ ਇੱਧਰ ਸਾਹਮਣੇ ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦਾ, ਦੇਖ ਸਕਦੇ ਹੋ ਤੁਸੀਂ ਫੁੱਲ ਕੰਮ ਆ ਰਿਹਾ ਕੋਟਕਪੂਰਾ ਮੰਡੀ ਦੇ ਵਿੱਚ। ਲਓ ਜੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ, ਦੇਖਦੇ ਹਾਂ।
ਹਾਂ, ਟੌਪ ਦੀ ਹੈ ਯਾਰ, ਇਹਦਾ ਭਾਅ ਬਹੁਤ ਲੱਗਿਆ ਹੋਇਆ। ਦੱਸਦਾ ਨਾਲ ਤੈਨੂੰ ਮੈਂ ਇਹਦਾ। ਇਹਦੇ ਭਾਅ
3300 ਬੋਲ ਵੀ ਨਹੀਂ।
ਕੋਈ ਗੱਲ ਨਹੀਂ, 3300 ਰੁਪਇਆ ਯਾਰ, ਕਹਿ ਤੈਨੂੰ ਕੋਈ ਗੱਲ ਥੋੜੀ ਹੈ। 3300 ਰੁਪਇਆ। ਹਾਂ ਵੀ 3300, 3300, 3300, 3300, 3300, 3300।
1885 ਹੈ ਜੀ, 1885 ਦੀ ਜਿਹੜੀ ਬੋਲੀ ਸ਼ੁਰੂ ਹੋ ਗਈ, 1885।
5 ਰੁਪਏ ਕਰ।
5 ਰੁਪਏ, 5 ਰੁਪਏ, ਹਾਂਜੀ, 5 ਰੁਪਏ, ਹਾਂਜੀ, 5 ਰੁਪਏ ਜੀ, 5 ਰੁਪਏ, 5 ਰੁਪਏ, 5 ਰੁਪਏ, ਹਾਂਜੀ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, ਹਾਂ ਬੋਲ ਆ 5 ਰੁਪਏ, 3305 ਰੁਪਏ ਹੀ ਹੈ।
ਹਾਂ ਵੀ ਸਰ। 3305।
5 ਰੁਪਏ, 5 ਰੁਪਏ, 5 ਰੁਪਏ, ਹਾਂਜੀ, 5। ਅੱਗੇ ਵੀ ਹੈਗੀ ਭਾਈ ਓਏ।
ਹਾਂਜੀ, ਉਹ ਹੋਰ ਮਾਲ ਹੈਗਾ।
ਹਾਂ, 10 ਰੁਪਏ, 10 ਰੁਪਏ, ਇੱਧਰ ਬੋਲੀ 10 ਰੁਪਏ ਯਾਰ, 10 ਰੁਪਏ ਤੁਹਾਡਾ ਭਾਅ ਲੱਗਿਆ 10 ਰੁਪਏ, ਤੈਨੂੰ ਗੱਲ ਦੱਸਦਾ ਇੱਕ ਮੈਂ। 15, 20, 20, 20, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, ਹਾਂ,
45 ਕਰਨ ਨੂੰ
45 ਰੁਪਏ, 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 45, ਹਾਂਜੀ ਕਰਦੇ ਆ 45 ਰੁਪਏ ਬੋਲਣਾ। ਇਹ 3345 ਰੁਪਏ ਬਾਈ।
ਲਓ 3300 ਤੇ 45 ਰੁਪਏ ਲੱਗੀ ਹੈ ਜੀ। ਆਹ ਵਾਲੀ ਦੇਖੋ ਜੀ, 1885 ਹੈ ਜੀ, 1885, 3345 ਰੁਪਏ ਲੱਗੀ ਹੈ ਜੀ।
5 ਘਟਾ ਲਈਏ, 3345 ਰੁਪਏ ਲਿਖੋ ਬਾਈ।
ਲਓ ਜੀ ਅਗਲੀ ਢੇਰੀ ਦੇਖਦੇ ਹਾਂ ਕਿਹੜੀ ਆ। ਮੁੱਛਲ ਦੀ ਕੋਈ ਢੇਰੀ ਨਹੀਂ ਆਈ ਅੱਜ ਬਾਈ। ਮੁੱਛਲ ਦਾ ਜਿਹੜਾ ਰੇਟ ਅੱਜ ਕੋਈ ਹਜੇ ਕੰਫਰਮ ਨਹੀਂ ਹੋਇਆ ਹੈ।
ਅੱਛਾ ਲਓ ਜੀ, ਮੁੱਛਲ ਜਿਹੜਾ ਅੱਜ 3700 ਰੁਪਏ ਤੱਕ ਪਹੁੰਚ ਗਿਆ ਕੋਟਕਪੂਰਾ ਮੰਡੀ ਦੇ ਵਿੱਚ। 3700 ਰੁਪਇਆ ਮੁੱਛਲ ਅੱਜ ਵਿਕਿਆ ਜੀ। 1401 ਮੁੱਛਲ 3700 ਰੁਪਇਆ।
ਆਓ ਜੀ ਆਓ।
ਲਓ ਜੀ, ਆਹ ਦੇਖਦੇ ਹਾਂ ਜੀ 17 18।
ਆ ਬੋਲੋ ਜੀ, ਆ ਬੋਲੋ।
ਰੱਖ ਪਾ, ਰੱਖ ਆ ਗਿਆ ਸੇਠ, ਆ ਗਿਆ।
ਮਗਰ ਕੀ ਰਹਿ ਗਿਆ ਫਿਰ?
ਹਾਂਜੀ, ਰੱਖੋ ਜੀ ਭਾ।
ਹਾਂ ਸੇਠ, ਤੇਤੋਂ ਜਖਾਉਣਾ।
ਭਾ ਦਾ ਬੋਲ। ਹੈਲੋ, ਬੋਲ ਭਾ ਬੋਲ।
ਉਹ ਤਾਂ
ਆ 3100 ਰੁਪਇਆ ਬਾਈ, 3100, 3100, 3100, 3100 ਖਰਾ ਭਾ। ਹਾਂਜੀ, 50 ਰੁਪਏ, 50 ਰੁਪਏ। ਹਾਂ ਬਈ, 50 ਰੁਪਏ, 3150 ਹਲੇ 50।
55 ਕਰ ਯਾਰ।
ਹਾਂਜੀ, 70, 3200, 25 ਰੁਪਏ, 50 ਰੁਪਏ, 50 ਰੁਪਏ, 3250 ਰੁਪਏ ਬਈ। ਆ ਜਾ ਵੀ ਆ ਜਾ ਕਰ। 3250 ਰੁਪਏ ਲੁੱਟੀ ਗਈ ਮਾਰਕੀਟ। 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਹਾਂ, 50 ਰੁਪਏ, 50 ਰੁਪਏ।
85।
ਹਾਂ, 3250 ਰੁਪਏ ਖੋਲ ਦੂੰਗਾ ਘੰਟਾ ਵਾਲੀ ਗੱਲ ਤਾਂ। 50 ਰੁਪਏ, ਹਾਂ, 50 ਰੁਪਏ, 50 ਰੁਪਏ, 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ।
ਮੁਕੇਸ਼।
ਕੀ ਹੋਇਆ? 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ।
ਹਾਂ ਵੀਰੇ।
ਉਹ ਢੇਰੀ ਖਰੀ ਹੈ। 50, 55 ਰੁਪਏ, 55 ਰੁਪਏ, 55 ਰੁਪਏ।
ਮੈਂ ਬੋਲਿਆ ਸੀ, ਜਿਹਦੇ ਬੋਲਿਆ ਮੈਂ ਬੋਲਿਆ ਸੀ ਆਪਾਂ।
ਹਾਂ, 55 ਰੁਪਏ, 60 ਰੁਪਏ, 60 ਰੁਪਏ, 60 ਰੁਪਏ। ਇਹ ਭੈਣ ਹੀ ਚੰਗਾ ਤੇਰਾ ਰੋਬ ਹੈ। 60 ਰੁਪਏ, 60 ਰੁਪਏ, 60 ਰੁਪਏ, 65।
ਨਹੀਂ, ਪੱਖਾ ਲਗਾ ਲਓ।
ਨਹੀਂ, ਪੱਖਾ ਨਹੀਂ ਲਵਾਣਾ। ਪੱਖਾ ਪਾਓ, ਪੱਖੇ ਦੇ ਕੋਈ ਗੱਲ ਲਵਾ ਦੂੰਗਾ।
ਪੱਖੇ ਜੋ ਜੇ ਪਾਓ।
ਹਾਂ, ਮਾਲ ਤਾਂ ਬਹੁਤ ਵਧੀਆ ਹੈ।
ਬੋਲ।
65 ਰੁਪਏ, 65, 65 ਉਧਰ ਬੋਲੀਏ। 65 ਕੀ ਗੱਲ ਹੋ ਗਈ? 65 ਰੁਪਏ, 65 ਰੁਪਏ, 65 ਰੁਪਏ।
ਉਹ ਮਹਾ ਐਵੇਂ ਉਹ 50 ਜਮਾਤ ਬਾਹਰ ਕਰਾਈ ਆ।
ਹਾਂਜੀ, 65 ਰੁਪਏ, 65 ਰੁਪਏ। ਬੋਲਣਾ ਬਾਈ, ਬੋਲਣਾ ਕਿਸੇ ਨੇ?
ਬੋਲਣਾ ਹੀ ਕਹਿਣਾ।
ਐ ਬਾਈ, 3265 ਰੁਪਏ, 3265 ਰੁਪਏ। ਲਿਖ ਬਾਈ, ਲਿਖ ਲਿਖ।
ਲਓ ਜੀ, 3200 ਤੇ 65 ਰੁਪਏ ਲੱਗੇ ਆ ਵਾਲੀ ਢੇਰੀ।
ਬਾਜੀ ਮਿਹਰਬਾਨੀ।
3200 ਤੇ 65 ਰੁਪਏ। ਦੇਖੋ ਜੀ, ਥੋੜਾ ਜਿਹਾ ਮੋਇਸਚਰ ਸੀਗਾ ਤਾਂ ਕਰਕੇ ਬਈ ਥੋੜਾ ਜਿਹਾ ਗ੍ਰੀਨ ਦਾਣਾ ਵੀ ਦੇਖੋ।
ਉਹ ਕਿਰਪਾ ਰਾਈਸ ਹੈ।
ਆਹ ਦੇਖੋ ਜੀ, ਕਿੰਨਾ ਗ੍ਰੀਨ ਦਾਣਾ ਦੇਖੋ, ਫੁੱਲ ਗ੍ਰੀਨ ਦਾਣਾ ਤੇ ਫੁੱਲ ਮੋਇਸਚਰ ਆ, ਤਾਂ ਵੀ 3200 ਤੇ 65 ਰੁਪਏ ਲੱਗ ਗਈ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ ਜੀ। ਲਓ ਜੀ, ਚੱਲਦੇ ਹਾਂ ਆਪਾਂ ਅਗਲੀ ਢੇਰੀ ਤੇ, ਦੇਖਦੇ ਹਾਂ ਲੱਗਦੀ ਹੈ ਬੋਲੀ ਕਿ ਨਹੀਂ ਲੱਗਦੀ, ਦੇਖਦੇ ਹਾਂ। ਬੋਲੀ ਤਕਰੀਬਨ ਸਾਰੀ ਨਿਖੜ ਚੁੱਕੀ ਹੈ ਜੀ ਇਸ ਟਾਈਮ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ।
ਤੇ ਬਾਕੀ 14 0 ਮੁੱਛਲ ਜੀ, ਮੁੱਛਲ ਅੱਜ 3700 ਹੋ ਗਈ ਕੋਟਕਪੂਰਾ ਮੰਡੀ ਦੇ ਵਿੱਚ, 3700 ਰੁਪਏ ਰੇਟ ਲੱਗਿਆ ਜੀ 14 01 ਮੁੱਛਲ ਦਾ ਜੀ। ਤੇ 17 18 ਵੀ 3400 ਕੁਛ ਰੁਪਏ ਲੱਗੀ ਹੈ ਜੀ। ਤੇ ਬਾਕੀ ਤੁਸੀਂ 18 85 ਵੇਖ ਚੁੱਕੇ ਹੋ, 3300 ਕੁਛ ਰੁਪਏ ਲੱਗੀ ਹੈ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਕੱਲੀ ਮੁੱਛਲ ਦਾ ਰੇਟ ਅੱਜ ਥੋੜ੍ਹਾ ਜਿਹਾ ਤੇਜ਼ ਹੋਇਆ, ਬਾਕੀ ਜਿਹੜੀਆਂ ਕੁਆਲਟੀਆਂ 17 18 ਹੋ ਗਈ, 18 85 ਹੋ ਗਈ, ਹਲੇ ਤਕਰੀਬਨ ਉੱਥੇ ਹੀ ਖੜੀਆਂ, ਕੋਈ ਜ਼ਿਆਦਾ ਅੱਜ ਉਛਾਲ ਨਹੀਂ ਆਇਆ। ਜਿਹੜੀ ਉਮੀਦ ਸੀ ਅੱਜ ਨਹੀਂ, ਉਹ ਉਮੀਦ ਨਹੀਂ ਆਪਾਂ ਨੂੰ ਪੂਰੀ ਆਈ ਅੱਜ।
ਉਹ ਬੋਲ
ਉਹ 15 ਤਾਂ ਨੋਟ ਆਇਆ ਹੈਗਾ, ਤੈਨੂੰ ਲਗਾਨ ਪੂਰੇ ਪਾ।
ਬੋਲੋ ਬਾਹਰ ਰੱਖ ਤੂੰ।
ਉਹ ਭੈਣ ਚੋਦ 36 ਫਰਵਰੀ ਅੱਗੇ ਤਾਂ 10 10 ਕਿੱਤੇ ਪਾਊਗਾ ਤਾਂ ਪੈ ਜਾਣਗੇ।
ਬੋਲੋ ਬੋਲੋ। 150 ਕਿੱਟਾ ਹੈ।
ਉਹਨੂੰ ਦੇਖੀਏ ਕੀ ਕਹਿੰਦੇ ਲਈ।
50 ਰੁਪਏ, 50 50 50।
ਲਾ ਦਿਆਂਗੇ, ਕੋਈ ਨਹੀਂ ਯਾਰ, ਪਾ ਤਾਂ ਰੱਖ।
ਹੈਲੋ। 5 ਰੁਪਏ, 5 ਰੁਪਏ, 5 ਰੁਪਏ।
ਹਾਂ,
ਬਹੁਤ ਫਰਕ ਹੈ। 5 ਰੁਪਏ, 5 ਰੁਪਏ, ਡਬਲ ਪੱਖਾ ਹੋ ਗਿਆ।
ਵਧੀਆ ਸਿਰੀ ਦੀ ਆ,
5 ਰੁਪਏ, 5 ਰੁਪਏ,
ਲੈ ਲਾ।
10 ਰੁਪਏ।
10 ਰੁਪਏ, 10 ਰੁਪਏ, 15 15 15 15 15 15 15 15 15 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ,
ਹਾਂਜੀ ਬਾਊ ਜੀ।
ਕਿੱਥੇ ਹੀ ਦੇ ਜਵਾਬ
25 ਰੁਪਏ, 25 ਰੁਪਏ, 25 ਰੁਪਏ, ਹਾਂ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 30, 35, 35।
30 ਰੁਪਏ।
ਉਹਲੇ ਬਹੁਤ ਫਰਕ ਹੈ। 35, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ।
ਲੈ ਲਾ, ਹੁਣ ਪੰਜਾਂ ਨਾਲ ਆ ਜਾਣੀ ਆ।
ਹਾਂ ਵਿਜੇ, 35 ਰੁਪਏ ਨਹੀਂ ਹੋਈ ਹੈ।
ਉਹ ਬੋਲੀ ਹੋ ਰਿਹਾ ਕਿ ਆਪਣੇ
35 ਰੁਪਏ, 35 ਰੁਪਏ, 35 ਰੁਪਏ,
ਉਹ ਮਾਨ ਹੈਗਾ ਤੇਰਾ, ਪਾ ਯਾਰ ਪੈਸੇ ਗੁਰੂ।
ਉਹ ਜਿਹੜੀ ਮੈਂ ਤਾਂ ਬੋਲੀ ਕਰਾਉਣ ਵਾਸਤੇ ਰੁਕਿਆ ਸੀ।
35 ਰੁਪਏ। ਮਾਲ ਬੋਲ ਯਾਰ।
ਫਿਰ ਬੋਲੀ ਤਾਂ ਕਰਾਓ ਫਿਰ।
ਹੈਗਾ ਮਨ ਤੇਰਾ ਗੁਰੂ, ਪਾ ਹੋਰ।
35 ਰੁਪਏ, 35 ਰੁਪਏ, 35 ਰੁਪਏ। ਬਹੁਤ ਬਹੁਤ ਮੰਦੀ ਬਹੁਤ ਹੈ ਯਾਰ।
ਉਹ ਬੋਲਦੀ ਹੈ ਹੋਰ।
35 ਰੁਪਏ।
ਲਓ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਬੋਲੀ ਜਿਹੜੀ ਖਤਮ ਹੋ ਚੁੱਕੀ ਆ ਕੋਟਕਪੂਰਾ ਮੰਡੀ ਦੇ ਵਿੱਚ। ਲਓ ਜੀ, ਕੱਲ੍ਹ ਨੂੰ ਮਿਲਦੇ ਆ ਨਵੇਂ ਰੇਟਾਂ ਦੇ ਨਾਲ, ਨਵੇਂ ਤਰੀਕੇ ਦੇ ਨਾਲ ਤੇ ਨਵੇਂ ਰੇਟਾਂ ਦੇ ਨਾਲ। ਤੇ ਬਾਕੀ ਆਪਾਂ ਦੇਖਦੇ ਹਾਂ ਅੱਜ ਸ਼ਾਇਦ ਕੱਲ੍ਹ ਨੂੰ ਆਪਾਂ ਮੁਕਤਸਰ ਦੀ ਵੀਡੀਓ ਪਾਵਾਂਗੇ। ਮੁਕਤਸਰ ਮੰਡੀ ਆਂਦੇ ਤੇਜ਼ ਆ ਥੋੜ੍ਹੀ ਜਿਹੀ, ਤੇ ਬਾਕੀ ਦੇਖਦੇ ਹਾਂ ਕੱਲ੍ਹ ਨੂੰ ਜਾ ਕੇ ਮੁਕਤਸਰ ਕੀ ਰੇਟ ਲੱਗਦਾ, ਕੀ ਸੰਭਾਵਨਾ ਮੁਕਤਸਰ ਦੇ ਰੇਟਾਂ ਬਾਰੇ। ਲਓ ਜੀ, ਇੱਕ ਢੇਰੀ ਦੇ ਹੋ ਰਹੀ ਬੋਲੀ, ਦੇਖਦੇ ਹਾਂ ਸ਼ਾਇਦ ਹੋ ਜੇ ਤਾਂ ਕੋਈ। ਹੋ ਗਈ, ਹੋ ਗਈ। 17 18 18 85, 3445, 45, 3300 ਕੁਛ।
85।
ਲਓ ਜੀ, ਆਹ ਢੇਰੀ ਦੇਖਦੇ ਜੀ। ਬਈ ਇਹ ਕੰਮ ਬੰਦ ਕਰੋ, ਕੈਮਰਾ ਚੱਲਦਾ
ਹਾਂਜੀ ਬੋਲੋ।
ਐ ਕਰੀ ਜਾਂਦੇ ਨੇ।
ਨਹੀਂ ਯਾਰ, ਮੇਰੇ ਤਾਂ ਹੱਥ ਹੀ ਐ ਪਿੱਛੇ।
3200 ਰੁਪਏ, 3200।
ਉਹੀ ਸ਼ਾਰਟ ਕਰਦੇ ਨਾ ਮੈਂ।
50 ਰੁਪਏ, 50, 3250, 3250 ਰੁਪਏ, 3250 ਰੁਪਏ, 3250 ਰੁਪਏ ਹੈ ਤਾਂ ਫਿਰ ਪੁੱਛੇ ਵੀ ਕਿਉਂ। ਹਾਂ ਮੁਕੇਸ਼, ਜਲਦੀ ਤੇਰੇ ਤੂੰ ਵੀ ਮੁਕੇਸ਼ ਹੈ।
ਇਹਦੀ ਓਏ ਬੋਲੀ। ਬੋਲੀ ਆਪਣੀ ਬੰਦਾ ਰੱਖਿਆ।
3250 ਰੁਪਏ। ਮੁੱਛਲ ਦੇ ਲੈ ਚੱਲ ਫਿਰ। ਮੁੱਛਲ ਹੀ ਨਹੀਂ ਕਿੱਥੇ ਲਈ।